ਜਦੋਂ ਮੇਰੀ ਗੱਲ ਸੁਣੋ।
ਨਹੀਂ, ਅਗਲਾ ਪੁੱਠੀ ਗੱਲ ਕਰੂਗਾ।
ਤੁਸੀਂ ਇਹ ਕਹਿ ਰਹੇ ਹੋ ਵੀ ਜੇ ਸਾਡਾ ਅੰਦਰ ਏਜੰਟ ਬੈਠੂਗਾ ਤਾਂ ਲੜਾਈ ਹੋਊਗੀ, ਫਿਰ ਇਹਦਾ ਮਤਲਬ ਇਹ ਇਹਦਾ ਮਤਲਬ ਇਹ ਹੈ ਵੀ ਤੁਸੀਂ ਇਕੱਲੇ ਬਹਿਣਾ ਚਾਹੁੰਦੇ ਹੋ ਤੇ ਮਨ ਮਰਜ਼ੀ ਦਾ ਅੰਦਰ ਵੋਟਾਂ ਪਾਉਣੀਆਂ ਚਾਹੁੰਦੇ ਹੋ।
ਜਦੋਂ ਬੋਲੂਗਾ ਅਸੀਂ ਵੋਟਾਂ ਕੀ ਅਜੇ 35 40 ਵੋਟਾਂ ਪਈਆਂ ਤੇ 100 ਵੋਟ ਪੈਣੀ।
ਹਾਰ ਜਿੱਤ ਇੱਕ ਵੋਟ ਤੇ ਹੁੰਦੀ ਹੈ ਜੀ, ਇੱਕ ਤੇ ਵੀ ਹੋ ਸਕਦੀ ਹੈ।
ਮੈਂ ਕਹਿੰਦਾ ਜਿੰਨੀਆਂ ਮਰਜ਼ੀ ਹੋ ਜਾਣ, ਸਾਨੂੰ ਉਹਦੇ ਨਾਲ ਹਾਰ ਜਿੱਤ ਨਾਲ ਨਹੀਂ, ਸਾਨੂੰ ਆਪਦੇ ਨਾਲ ਹੈ।
ਲੜਾਈ ਤਾਂ ਹੋਊਗੀ, ਜਦੋਂ ਅਗਲਾ ਆਂਹਦਾ ਇਹਨੂੰ ਬਾਹਰ ਕੱਢ ਦੋ, ਲੜਾਈ ਕਿਉਂ ਨਾ ਹੋਊਗੀ?
ਤੁਹਾਨੂੰ ਕੋਈ ਨਹੀਂ ਬਾਹਰ ਕੱਢਦਾ, ਤੁਹਾਡਾ ਏਜੰਟ ਬੈਠਾ ਅੰਦਰ, ਤੁਹਾਡਾ ਪੋਲਿੰਗ ਏਜੰਟ ਅੰਦਰ ਬੈਠਾ, ਸਾਡੇ ਏਜੰਟ ਨੂੰ ਤੁਸੀਂ ਬਹਿਣ ਨਹੀਂ ਦੇ ਰਹੇ, ਉਲਟਾ ਕਹਿੰਦੇ ਲੜਾਈ ਹੋਊਗੀ।
ਤੁਸੀਂ ਏਜੰਟ ਨੂੰ
ਤੁਸੀਂ ਡਾਇਰੈਕਟਰ ਧਮਕੀ ਇਹੀ ਆ ਵੀ ਜੇ ਏਜੰਟ ਅਸੀਂ ਭਾਵਾਂਗੇ ਤਾਂ ਲੜਾਈ ਹੋਊਗੀ।
ਤੁਹਾਡਾ ਏਜੰਟ ਕਹਿ ਰਿਹਾ ਹੈ।
ਹੁੰਦਾ ਯਾਰ, ਕਿੱਥੇ ਆ ਬਾਹਰ? ਏਜੰਟ ਦਾ ਟਾਈਮ ਕਿੰਨੇ ਦਾ ਹੁੰਦਾ ਹੈ ਬਹਿਣ ਦਾ? ਕਿੰਨੇ ਦਾ ਟਾਈਮ ਹੁੰਦਾ
ਸਾਨੂੰ ਇਹਦੇ ਬਾਰੇ ਪਤਾ, ਇਸ ਤੇ ਗੱਲ
7 ਵਜੇ ਆਉਣਾ ਹੁੰਦਾ, 11 ਵਜੇ ਆ ਕੇ
ਉਹਨੇ ਸਾਨੂੰ ਪੁੱਠਾ ਸਿੱਧਾ ਬੋਲਣਾ, ਸਾਡੀ ਮਕਾਲ ਹੋਣੀ।
ਸਾਡੀ ਮਕਾਲ
ਕਿੰਨੇ
ਉਹ ਸਾਡੇ ਪਿੰਡ ਵਾਲੇ ਨੇ।
ਤੁਸੀਂ
ਸਾਡੇ ਕੋਲੇ ਰਾਈਟ ਆ, ਸਾਡਾ ਪੋਲਿੰਗ ਏਜੰਟ ਖੜਾ ਇੱਥੇ, ਅਸੀਂ ਉਹਨੂੰ ਅੰਦਰ ਬਿਠਾਉਣਾ ਹੈ। ਸਟਾਫ ਤਿਆਰ ਬੈਠਾ ਬਿਠਾਉਣ ਲਈ, ਪਰ ਤੁਸੀਂ ਇਹ ਗੁਰਪ੍ਰੀਤ ਆ ਗੁਰਲਾਬ ਸਿੰਘ ਵੀ ਤੁਸੀਂ ਕੈਂਡੀਡੇਟ ਆ ਗਏ ਆ ਜਿਹੜੇ ਆਮ ਆਦਮੀ ਪਾਰਟੀ ਦੇ ਆ, ਏਜੰਟ ਤਾਂ ਆਪਾਂ ਅੰਦਰ ਬਿਠਾ ਸਕਦੇ ਆ।
8 ਵਜੇ, 8 ਵਜੇ 8 ਵਜੇ
ਸਵੇਰੇ ਕਿਉਂ ਨਹੀਂ ਪਾਇਆ?
ਲੇਟ ਹੋ ਗਏ।
ਕੈਂਡੀਡੇਟ ਜਿਹੜਾ ਏਜੰਟ ਬੈਠੂਗਾ, 8 ਵਜੇ ਅੰਦਰ ਆ ਕੇ ਵੋਟ ਪੋਲ ਕਰ ਜਾਂਦਾ।
ਹਾਂਜੀ ਸਰ,
ਆਪਦੀ ਵਾਈਫ ਦੇ ਨਾਲ।
ਐਂਟਰ ਕਰਾ ਲਈਏ?
ਉਹਨਾਂ ਨੇ ਉੱਪਰੋਂ ਅਥਾਰਟੀ ਲੈ ਲਈ, ਜਦੋਂ ਮਿਲ ਗਈ।
ਠੀਕ ਹੈ, ਉੱਪਰੋਂ ਹੀ ਆ ਵੀਰੇ ਫੋਨ।
ਕੌਣ ਹੈ?
ਉਹ ਕਹਿੰਦੇ ਉੱਪਰੋਂ ਰਿਟਰਨ ਅਫਸਰ ਗੱਲ ਕਰ ਅਮਨਪ੍ਰੀਤ, ਇਹ ਮੁੰਡੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਬਹਾ ਲਓ। ਉਹੀ ਮੁੰਡਾ ਜੇ ਪਹਿਲਾਂ ਗੱਲ ਕੀਤੀ ਸੀ ਤੁਹਾਡੇ ਨਾਲ ਹੀ ਕੀਤੀ ਤੇ ਮੇਰੇ ਨਾਲ ਬਾਈ।
ਪਹਿਲੋਂ ਜਿਹਨੇ ਗੱਲ ਕੀਤੀ।
ਆਰਓ ਆ, ਰਿਟਰਨਿੰਗ ਆਫੀਸਰ ਆ, ਪ੍ਰਸ਼ਾਸਨ ਦੇ ਲੈਵਲ ਤੇ ਫੋਨ ਆਇਆ ਹੈ ਉਹਨਾਂ ਤੋਂ, ਇਹਨਾਂ ਨੇ ਯੈਸ ਅੱਗੇ ਵੀ ਕਰਾਈ, ਦੁਬਾਰਾ ਫਿਰ ਉਹਦਾ ਕਾਲ ਆ ਗਈ ਹੈ।
ਜਿਹੜਾ ਹੁਣ ਐਂਟਰ ਕਰਦਾ ਪਿਆ ਉਹ ਲਿਖ ਕੇ ਦੇ ਦੇ। ਸਾਡੇ ਬਾਈ ਜੀ 4 ਬੈਠੇ ਨੇ ਤੇ 7 ਵਜੇ ਦੇ ਬੈਠੇ ਹੋਏ ਆ।
ਯਾਰ ਸਵੇਰ ਦਾ ਚੱਕਰ ਦੀ ਬਣਿਆ ਕਦੋਂ ਬੈਠਾ?
ਸਰ, 8 ਵਜੇ ਮੇਰੀ ਗੱਲ।
ਤੁਸੀਂ ਕਿਹੜੇ ਹਿਸਾਬ ਨਾਲ ਕਹਿ ਰਹੇ ਹੋ ਬੰਦਾ 7 ਵਜੇ ਬੈਠਣਾ ਚਾਹੀਦਾ?
ਮੇਰੀ- ਨਹੀਂ।
ਬੰਦਾ ਲੇਟ ਆ ਗਿਆ ਤਾਂ ਲੇਟ ਸੀ।
ਲੇਟ 8 ਵਜੇ, 8 ਵਜੇ ਆ ਕੇ ਵੋਟ ਪੋਲ ਕਰ ਜਾਂਦਾ।
ਛੱਡੋ, ਭਾਵੇਂ ਬੰਦਾ 4 ਵਜੇ ਵੋਟ ਪਾਏ, ਉਹਨੂੰ ਕਹਿੰਦੇ ਤੁਸੀਂ 8 ਵਜੇ ਵੋਟ ਪਾਓ। 4 ਵਜੇ ਵੋਟ ਪਾਉਣਾ ਹੋਵੇ ਕੋਈ ਮਤਲਬ ਥੋੜ੍ਹਾ।
ਵਾਧੂ ਬੰਦੇ ਆ, ਵਾਧੂ ਬੰਦੇ ਆ।
ਇਹ ਥੋੜੇ ਵੀ ਪਿੰਡ 'ਚ ਇੱਕੋ ਹੀ ਵੋਟ ਇਹਨਾਂ ਕੋਲ, ਤੇ ਵੋਟਾਂ ਤਾਂ ਸਿਰਫ ਪੈਣੀਆਂ ਨੇ।
ਮੰਨ ਲਓ ਇੱਕ ਵੋਟ ਆ ਫਿਰ।
ਮੈਂ ਉਹ ਫਿਰ ਬੰਦਾ
ਅਸੀਂ ਉਸ ਗੱਲ ਤੇ ਵੀ ਸਹਿਮਤ ਹਾਂ।
ਨਹੀਂ, ਬੰਦੇ ਬਥੇਰੇ ਹੋਣਗੇ, ਬੰਦੇ ਇੱਕ ਗੱਲ ਥੋੜ੍ਹਾ।
ਕੀਤਾ ਜਾ ਰਿਹਾ ਹੈ ਕਿ ਏਜੰਟ ਨੂੰ ਅੰਦਰ ਬਿਠਾਇਆ ਜਾਵੇ, ਪਰ ਰੂਲਿੰਗ ਪਾਰਟੀ ਵੱਲੋਂ ਜਿੱਥੇ ਧੱਕੇਸ਼ਾਹੀਆਂ ਦਾ ਜ਼ੋਰ ਆ ਮਨ
ਉੱਥੇ ਨਾ ਇਹ ਮਸਤ ਵਾਲੇ ਗੁੰਡਾਗਰਦੀ ਕੀਤੀ, ਉਹ ਬੰਦੇ ਇੱਕ ਦੋ ਇਹਨਾਂ ਦੇ ਹੈਗੇ, ਉਹ ਗਹਿਲੀਵਾਲ ਦਾ ਮੁੰਡਾ ਸਵਰਨ ਐਵੇਂ ਗੁੰਡਾਗਰਦੀ ਕਰਦਾ ਫਿਰਦਾ, ਬੁੜੀਆਂ ਨੂੰ ਦਬਾਉਂਦਾ ਫਿਰਦਾ ਜਾ ਕੇ।
ਉੱਥੋਂ ਵੀ ਬਣਾ ਲੈਂਦੇ ਯਾਰ, ਬਣਾ ਲੈਂਦੇ ਬਾਈ ਜੀ ਉੱਥੇ।
ਆਹੋ ਵੀ ਆਪਦਾ ਪਿੰਡ ਸਾਹਮਣੇ ਜਾ ਕੇ ਤੂੰ ਹੈਗਾ ਉਹ
ਮਸਤੇ ਵਾਲੇ ਤਾਂ ਫਿਰ ਵੋਟਾਂ ਵੀ ਕਿਸੇ ਹੋਰ ਨੇ ਨਾਲ ਜਾ ਕੇ
ਜਾ ਕੇ ਮਸਤ ਵਾਲੇ ਬੁੜੀਆਂ ਨੂੰ ਦਾਬੇ ਮਾਰਦਾ ਫਿਰਦਾ।
ਉੱਥੇ ਵੀ ਚੱਲ ਵੜਦੇ ਆ ਬਾਈ ਜੀ, ਉੱਥੇ ਉੱਥੇ ਵੀ ਚਲੇ ਜਾਂਦੇ ਤੁਹਾਡੇ ਨਾਲ।
ਗਹਿਲੀਵਾਲ ਦਾ ਜਾ ਕੇ ਉੱਥੇ ਵੇਖੋ ਨਾ ਜਾ ਕੇ।
ਕਰਨੀ।